ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮਾਹਣਾ। ਮਾਹਣਾ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਨੇੜੇ ਪਿੰਡ ਸੁਰ ਸਿੰਘ, ਮੱਲੀਆਂ ਪਿੰਡ ਬਿਲਕੁਲ ਨਜ਼ਦੀਕ। ਵੀਰ ਨਿਸ਼ਾਨ ਸਿੰਘ ਹੁਣਾਂ ਦੇ ਘਰ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ, ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ। ਅੱਜ ਇਸ ਕਵਰੇਜ ਵਿੱਚ ਦੋਸਤੋ ਟੋਟਲ ਤਿੰਨ ਕੁ ਪਸ਼ੂ ਤੁਹਾਨੂੰ ਦਿਖਾਉਣੇ ਆ, ਤਿੰਨ ਵਹਿੜਾਂ ਦਿਖਾਵਾਂਗੇ। ਦੋ ਵਹਿੜਾਂ ਅ, ਸੂਈਆਂ ਸਵਾਈਆਂ ਨੇ, ਇੱਕ ਪ- ਦੁੱਧ ਤੇ ਚੱਲਣ ਡਈ ਹੈ ਤੇ ਇੱਕ ਹੁਣ ਬੌਲੇ ਤੇ ਆ। ਇੱਕ ਵਹਿੜ ਸਮਾਂ ਲੈਂਦੀ ਹੈ ਜੇ। ਡੱਬੀ ਪ੍ਰਿੰਟ ਪ੍ਰਿੰਟ ਜਿਹੜਾ ਬਿਲਕੁਲ ਤੁਸੀਂ ਆ ਵੇਖ ਰਹੇ ਜੇ, ਠੀਕ ਹੈ, ਵਾਈਟ ਤੇ ਬਰਾਊਨ ਪ੍ਰਿੰਟ ਜਿਹੜੇ। ਇਸ ਵਹਿੜ ਦੀ ਡਿਟੇਲ ਆਪਾਂ ਵੀਰ ਤੋਂ ਪੁੱਛ ਲਾਂਗੇ ਵੀ ਹਜੇ ਕਿੰਨੇ ਕੁ ਦਿਨ ਬਾਕੀ ਆ ਸੂਣ ਦੇ ਵਿੱਚ, ਤੇ ਜਿਹੜੀਆਂ ਵਹਿੜਾਂ ਸੂਈਆਂ ਨੇ ਕੀ ਥੱਲੇ ਦੁੱਧ ਰਿਕਾਰਡ ਆ, ਕੀ ਬੌਲਾ ਹੁਣ ਮੌਕੇ ਤੇ ਹਾਜ਼ਰ ਆ, ਉਹ ਪੂਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਕਰ ਲਾਂਗੇ। ਤਿੰਨ ਨਗ ਆ, ਤਿੰਨੇ ਨਗਾਂ ਦੀ ਡਿਟੇਲ ਵੀਰ ਨਿਸ਼ਾਨ ਸਿੰਘ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਤੇ ਖਾਸ ਵਿਜ਼ਿਟ ਦੋਸਤੋ ਇੱਕ ਵਾਰੀ ਫੇਰ ਆਪਾਂ ਦੱਸ ਦਿੰਨੇ ਆ, ਪਿੰਡ ਮਾਹਣੇ ਤੁਸੀਂ ਵਿਜ਼ਿਟ ਕਰਨੀ ਆ। ਸਭ ਤੋਂ ਪਹਿਲਾਂ ਵੀਰ ਨਿਸ਼ਾਨ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਨਿਸ਼ਾਨ ਭਾਈ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ ਜੀ?
ਬਹੁਤ ਵਧੀਆ। ਅੱਛਾ ਨਿਸ਼ਾਨ ਵੀਰੇ, ਅੱਜ ਪਸ਼ੂ ਆਪਣੇ ਕੋਲ ਤਿੰਨ ਨੇ ਵੈੜਾਂ ਟੋਟਲ।
ਹਾਂਜੀ ਹਾਂਜੀ, ਤਿੰਨ ਵੀਰ ਜੀ, ਇੱਕ ਗੱਭਣ ਆ ਤੇ ਦੋ ਸੂਈਆਂ ਸਵਾਈਆਂ ਵੀਰੇ।
ਠੀਕ ਹੈ ਜੀ।
ਹਾਂਜੀ।
ਅੱਛਾ ਨਿਸ਼ਾਨ, ਜਿਹੜੀਆਂ ਵੀਰ ਵੈੜਾਂ ਸੂਈਆਂ ਨੇ ਇਹਨਾਂ ਦੀ ਡਿਟੇਲ ਜੇਕਰ ਆਪਾਂ ਵੇਖੀਏ ਤੇ ਕਿੰਨੇ ਕਿੰਨੇ ਦਿਨਾਂ ਦੇ ਵਿੱਚ ਹੁਣ ਚੱਲ ਰਹੀਆਂ ਨੇ?
ਇਹ ਵੀਰ ਜੀ ਬਾਰਾਂ ਤੇਰਾਂ ਦਿਨ ਹੋ ਗਏ ਇਹਨੂੰ ਚਲਦੀ ਨੂੰ, ਤੇ ਆਹ ਤਾਜੀ ਸੂਈ ਆ, ਰਾਤੀ ਸੂਈ ਆ, ਦਿਨੇ ਇੱਕੋ ਚਵਾਈ ਹੋਈ ਇਹਦੀ।
ਆ ਠੀਕ ਹੈ ਜੀ।
ਛੇ ਕਿਲੋ ਇਹਦੇ ਥੱਲੇ ਬੋਲਾ ਚੋਇਆ ਹੈ। ਇਹਦੇ ਪਿੱਛੇ ਵੀਰੇ ਵੱਛੀ ਆ, ਉਹ ਪਿੱਛੇ ਬੰਨੀ ਮਗਰ।
ਠੀਕ ਹੈ ਜੀ। ਠੀਕ ਆ। ਜਿਹੜੀ ਆ ਆ ਆ ਗਈ ਪ੍ਰਿੰਟ ਡੱਬੀ ਆ ਗਈ ਆਪਣੇ ਕੋਲ, ਇਹ ਗੱਭਣ ਆ ਗਈ।
ਇਹ ਵੀਰੇ ਗੱਭਣ ਆ ਜੀ। ਹਾਂਜੀ।
ਲਓ ਦੋਸਤੋ, ਇਹ ਚੰਗੇ ਕੱਦ ਕਾਠ ਦੇ ਵਿੱਚ ਆ, ਵੱਡੀ ਵੈੜ ਆ। ਬਾਕੀ ਦੀ ਡਿਟੇਲ ਆਪਾਂ ਜਦੋਂ ਇਸ ਨੰਬਰ ਤੇ ਗਏ ਤੇ ਤੀਜੇ ਨੰਬਰ ਤੇ ਗਏ, ਇਹਦਾ ਵੇਰਵਾ ਲੈ ਕੇ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ, ਠੀਕ ਆ। ਤੇ ਪਹਿਲਾਂ ਜਿਹੜੀਆਂ ਆਪਾਂ ਤੁਹਾਨੂੰ ਸਟਾਰਟਿੰਗ ਜਿਹੜੀ ਆ ਇੱਕ ਸੂਈ ਸਵਾਈ ਵੈੜ ਤੋਂ ਕਰਾਂਗੇ, ਉਸ ਤੋਂ ਬਾਅਦ ਜਿਹੜੀ ਅੱਜ ਭਲਕ ਸੂਈ ਆ ਸੈਕਿੰਡ ਨੰਬਰ ਤੇ ਉਹ ਹੋਊਗੀ ਵੈੜ। ਤੇ ਕਰ ਲੈਂਦੇ ਹਾਂ ਗੱਲਬਾਤ ਵੀਰ ਨਿਸ਼ਾਨ ਸਿੰਘ ਹੋਣਾ ਦੇ ਨਾਲ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਤੁਸੀਂ ਜਰੂਰ ਜੁੜੇ ਰਹੋ। ਅੱਜ ਤੇਰਾਂ ਮਾਰਚ ਤੇ ਕੱਲ੍ਹ ਨੂੰ ਦੋਸਤੋ ਸਵੇਰ ਚੌਦਾਂ ਮਾਰਚ ਨੂੰ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਐਨੀਮਲ ਜਿਹੜਾ ਵੀ ਪਸੰਦ ਆਉਂਦਾ, ਜੇਕਰ ਗੱਭਣ ਪਸ਼ੂ ਕੋਈ ਲੈ ਕੇ ਜਾਂਦਾ ਵੀਰ ਤੇ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਵੀ ਤੁਸੀਂ ਜ਼ਰੂਰ ਕਰ ਲਿਓ, ਤੇ ਜੇਕਰ ਸੋਇਆ ਸੋਇਆ ਪਸ਼ੂ ਖੜਦੇ ਹੋ ਤੇ ਦੋ ਟਾਈਮ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਓ। ਤੇ ਨਿਸ਼ਾਨ ਵੀਰੇ, ਪਹਿਲੇ ਨੰਬਰ ਤੋਂ ਸਟਾਰਟ ਇਸ ਵੈੜ ਤੋਂ ਕਰ ਲਈਏ।
ਇਹਦੇ ਥੱਲੇ ਵੀਰ ਜੀ ਚੌਦਾਂ ਕਿਲੋ ਇਹ ਦੁੱਧ।
ਚੌਦਾਂ ਕਿਲੋ ਆ ਅੱਜ।
ਆਹੋ, ਚੌਦਾਂ ਦਾ ਪੰਦਰਾਂ ਹੀ ਹੋਊਗਾ, ਪਰ ਚੌਦਾਂ ਕਿਲੋ ਦੀ ਆਪਣੀ ਗਾਰੰਟੀ ਹੋਊਗੀ।
ਅੱਛਾ ਜੀ, ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ। ਇਹਨੂੰ ਵੀਰ ਜੀ ਤੇਰਾਂ ਕੁ ਦਿਨ ਹੋ ਗਏ ਅੱਜ ਤੋਂ।
ਤੇਰਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ।
ਅੱਛਾ, ਬੱਚਾ ਮਗਰ ਤੇ ਮਗਰ ਬੱਚੀ ਆ ਗਈ।
ਇਹਦੇ ਵੀਰ ਵੱਛੀ ਆ ਵੇਖ। ਹਾਂਜੀ।
ਲਓ ਬੱਚੀ ਦੋਸਤੋ ਇਸ ਵੈੜ ਦੇ ਮਗਰ ਆ। ਤੇ ਸੂਆ ਦੂਜਾ ਕਿ ਤੀਜਾ ਜੀ?
ਇਹ ਵੀਰ ਜੀ ਦੂਜਾ।
ਦੂਜਾ ਸੂਆ। ਲਓ ਦੋਸਤੋ ਦੂਜਾ ਸੂਆ, ਕੋਈ ਬਾਰਾਂ ਤੇਰਾਂ ਕੁ ਦਿਨਾਂ ਦਾ ਸਮਾਂ ਦੱਸ ਦਿੱਤਾ ਤੁਹਾਨੂੰ ਵੀ ਸੂਈ ਨੂੰ ਸਮਾਂ ਹੋ ਗਿਆ ਤੇ ਬੰਦ ਲੇਵੇ ਦੀ ਆ, ਠੀਕ ਆ ਜੀ। ਕੰਪੈਕਟ ਜਿਹਾ ਆਰਡਰ ਆ, ਫਿਕਸ ਆਰਡਰ ਦੇ ਵਿੱਚ ਆ। ਤੇ ਨਿਸ਼ਾਨ ਹੁਣ ਬਾਰਾਂ ਤੇਰਾਂ ਦਿਨਾਂ ਦੀ ਸੂਈ ਹੈ ਤੇ ਥੱਲੇ ਦੁੱਧ ਹੁਣ ਕੀ ਚੱਲ ਰਿਹਾ ਨੇ?
ਚੌਦਾਂ ਕਿਲੋ ਤੁਹਾਨੂੰ ਵੀਰ ਜੀ ਦੱਸਿਆ, ਚੌਦਾਂ ਕਿਲੋ ਦੁੱਧ।
ਚੌਦਾਂ ਕਿਲੋ ਨੈਟ।
ਹਾਂਜੀ।
ਠੀਕ ਹੈ, ਚੋਣ ਚਾਣ ਚੰਗੀ ਆ।
ਚੋਣ ਚਾਣ ਇੱਕ ਨੰਬਰ ਵੀਰ ਜੀ, ਭੂਰ ਛਿੱਟਾ ਕੁਝ ਨਹੀਂ ਆ, ਧਾਰ ਪੂਰੀ ਮੋਗੇ ਵਾਲੀ ਇਹਦੀ।
ਠੀਕ ਹੈ ਜੀ। ਹਾਂ, ਬਾਕੀ ਧਾਰਾਂ ਵਿੱਚ ਮਾਰ ਕੇ ਦਿਖਾ ਦਈਏ ਆਪਾਂ, ਹਨਾ।
ਹਾਂ, ਕੋਈ ਨਹੀਂ, ਵਿਖਾ ਦਾਂਗੇ ਵੀਰੇ, ਵਿਖਾ ਦਾਂਗੇ ਜ਼ਰੂਰ।
ਲਓ ਦੋਸਤੋ ਧਾਰਾਂ ਮਾਰ ਕੇ ਜਿਹੜੇ ਪਸ਼ੂ ਸੋਏ ਉਹਨਾਂ ਦੀਆਂ ਧਾਰਾਂ ਮਾਰ ਕੇ ਆਪਾਂ ਜਿੰਨੀਆਂ ਵੀ ਕੋਈ ਪੰਜ ਪੰਜ ਦਸ ਦਸ ਧਾਰਾਂ ਮਾਰ ਕੇ ਤਸੱਲੀ ਜ਼ਰੂਰ ਕਰਵਾ ਦਾਂਗੇ ਚੌਂ ਚੌਂ ਥਣਾਂ ਦੀ। ਬਾਕੀ ਥਣ ਪੂਰਾ ਹੱਥੀ ਚਵਾਈ ਵਾਲਾ ਆਹ ਵੇਖ ਕੇ ਇੱਕ ਵਾਰੀ ਤੁਸੀਂ ਜ਼ਰੂਰ ਚੈੱਕ ਕਰ ਲਓ। ਆਹ ਲਓ ਜੀ, ਠੀਕ ਹੈ। ਤੇ ਕੱਦ ਕਾਠ ਦੀ ਵੀ ਜੇਕਰ ਦੋਸਤੋ ਗੱਲ ਕਰ ਲਈਏ, ਕੱਦ ਕਾਠ ਵੱਡਾ ਇਸ ਵੈੜ ਦਾ, ਠੀਕ ਹੈ ਜੀ। ਮੀਡੀਅਮ ਤੋਂ ਉੱਚੀ ਹਾਈਟ ਆ, ਵੱਡੀਆਂ ਵੈੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ। ਖੋਲ ਕੇ ਇੱਕ ਵਾਰੀ ਲੰਬਾ ਤੋੜ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ, ਠੀਕ ਆ। ਮਗਰ ਵੱਛੀ ਆ, ਫੀਮੇਲ ਕਾਫ ਆ ਇਸ ਵੈੜ ਦੇ ਮਗਰ। ਲਿਆਓ ਜੀ, ਆਹ ਲਓ ਜੀ, ਠੀਕ ਹੈ ਜੀ, ਮੋੜ ਲਈਏ। ਲਓ ਦੋਸਤੋ, ਇਹ ਵੈੜ ਪਹਿਲੇ ਨੰਬਰ ਤੇ ਆਹ ਬੱਚਾ ਇੱਕ ਵਾਰ ਤੁਹਾਨੂੰ ਦਿਖਾ ਦਈਏ ਆਪਾਂ, ਠੀਕ ਹੈ ਜੀ। ਇਹ ਵੱਛੀ ਹੈ ਇਸ ਵੈੜ ਦੇ ਮਗਰ, ਠੀਕ ਆ। ਅੱਛਾ ਨਿਸ਼ਾਨ ਵੀਰੇ, ਇਹ ਕੀ ਮੰਗ ਮੁੱਲ ਕੀ ਕਰਦੇ ਇਹਦਾ?
ਇਹਦਾ ਵੀਰ ਜੀ ਪੰਤਾਲੀ ਹਜ਼ਾਰ ਮੁੱਲ।
ਪੰਤਾਲੀ ਲੈਣ ਦੇਣ ਵਾਲਾ ਹੀ ਹੈ,
ਹਾਂਜੀ, ਕੋਈ ਨਹੀਂ ਵੀਰ ਜੀ, ਕਰਾਂਗੇ ਛੋਟ ਛਪਟਾ, ਦੇ ਦਾਂਗੇ ਤਰਤਾਲੀ ਹਜ਼ਾਰ ਦੀ।
ਤਰਤਾਲੀ ਦੀ, ਠੀਕ ਹੈ ਜੀ।
ਹਾਂਜੀ, ਦੇ ਦਾਂਗੇ। ਹਾਂਜੀ
ਅਬ ਦੋਸਤੋ ਤਰਤਾਲੀ ਹਜ਼ਾਰ ਦੀ ਇਹ ਤੁਹਾਨੂੰ ਲਾਸਟ ਮਿਲ ਜੂਗੀ। ਪੰਤਾਲੀ ਹਜ਼ਾਰ ਡਿਮਾਂਡ ਕੀਤੀ ਸੀ ਵੀਰ ਨੇ, ਤਰਤਾਲੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ। ਤੇ ਦੁੱਧ ਖੁੱਲ੍ਹਾ ਡੁੱਲਾ ਹੈਗਾ ਦੋਸਤੋ, ਪੰਦਰਾਂ ਚੌਦਾਂ ਪੰਦਰਾਂ ਪੰਦਰਾਂ ਦੇ ਦਰਮਿਆਨ ਚੱਲ ਰਹੀ ਹੈ, ਠੀਕ ਹੈ। ਤੇ ਕੋਈ ਵੀਰ ਆਪਣੀ ਇੱਕ ਟਾਈਮ ਚੋ ਕੇ, ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਜੇ। ਸੋ ਆਹ ਇੱਕ ਵਾਰੀ ਤੁਹਾਨੂੰ ਉਲਟ ਬਹਿਣੀ ਵਾਲੇ ਪਾਸੇ ਆਪਾਂ ਥਣ ਲੇਵਾ ਜ਼ਰੂਰ ਇੱਕ ਵਾਰੀ ਤਸੱਲੀ ਨਾਲ ਹੋਰ ਦਿਖਾ ਦਿੰਦੇ ਆ। ਆਹ ਲਓ ਜੀ, ਆਹ ਲਓ, ਠੀਕ ਆ ਜੀ। ਲੈ ਵੀ ਵੀਰ ਨਿਸ਼ਾਨ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਆਹ ਬੈੜ ਆ ਗਈ ਆ,
ਹਾਂਜੀ, ਇਹ ਵੀਰੇ ਜਰਸੀ ਤੇ ਸਾਹੀਵਾਲ ਕ੍ਰਾਸ ਚ ਆ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਜਰਸੀ ਸਾਹੀਵਾਲ ਦਾ ਕ੍ਰੋਸ ਅੰਗ ਆ, ਸੈਕਿੰਡ ਨੰਬਰ ਤੇ ਆ,
ਬਾਕੀ ਇਹ ਵੀ ਠੰਡੀ ਠੁੰਡੀ ਬੜੀ ਵੀਰ ਜੀ, ਵੰਗਾ ਪਾਉਣ ਦੀ ਇਹਨੂੰ ਲੋੜ ਨਹੀਂ ਆ, ਆਪਣੀ ਮਰਜ਼ੀ ਆ, ਪਾਈਏ ਭਾਵੇਂ ਨਾ ਪਾਈਏ। ਤਾਜੀ ਸੂਈ ਆ, ਨਹੀਂ ਤਾਜ਼ਾ ਡੰਗਰ ਸੋਇਆ ਹੋਵੇ ਤੇ ਹੱਥ ਨਹੀਂ ਲਾਉਣ ਦਿੰਦਾ ਬਹਾਨੇ ਨੂੰ।
ਠੀਕ ਹੈ ਜੀ। ਆ ਬਿਲਕੁਲ ਜੀ।
ਆ ਵੇਖੋ, ਕਰੋ ਚੈੱਕ।
ਅੱਛਾ, ਇਹਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਵੀਰ ਜੀ ਅੱਜ ਦਿਨ ਕੋਈ ਵੀ ਨਹੀਂ ਹੋਏ ਹਿਸਾਬ ਨਾਲ, ਰਾਤੀ ਸੂਈ ਆ, ਸਵੇਰੇ ਪਹਿਲੀ ਚਵਾਈ ਕੀਤੀ ਆ ਆਪਾਂ ਛੇ ਕਿਲੋ ਇਸ ਲਈ ਦੁੱਧ ਦੀ।
ਰਾਤ ਹੀ ਸੂਈ ਆ, ਅੱਜ ਮਾਰਨਿੰਗ ਪਹਿਲੀ ਚਵਾਈ, ਠੀਕ ਹੈ।
ਹਾਂਜੀ, ਰਾਤ ਦੀ ਸੂਈ ਵੀਰੇ। ਹਾਂ, ਪਹਿਲੀ ਚਵਾਈ ਕੀਤੀ ਵੀਰੇ।
ਹੁਣ ਮਤਲਬ ਕਿ ਦੂਜੀ ਚਵਾਈ ਸ਼ਾਮੀ ਹੋਊਗੀ, ਠੀਕ ਹੈ।
ਹਾਂ, ਦੂਜੀ ਚਵਾਈ ਸ਼ਾਮੀ ਹੋਣੀ ਵੀਰੇ ਇਹਦੀ।
ਮਾਰਨਿੰਗ ਅੱਜ ਕਿੰਨਾ ਕੁ ਵੈਸੇ ਬੋਲਾ ਕੱਢਿਆ ਆਪਾਂ?
ਆਪਾਂ ਇਹਦੇ ਥੱਲੋਂ ਕੱਢਿਆ ਹੋਊਗਾ ਸਾਢੇ ਪੰਜ ਛੇ ਕਿਲੋ ਵੀਰੇ।
ਸਾਢੇ ਪੰਜ ਛੇ ਕਿਲੋ।
ਹਾਂਜੀ,
ਤਾਂ ਦੋਸਤੋ ਸਾਢੇ ਪੰਜ ਛੇ ਕਿਲੋ ਤੇ ਕਰਮ ਵਾਲੀ ਨੇ ਪਹਿਲੇ ਟਾਈਮ ਦੀ ਜਿਹੜੀ ਚਵਾਈ ਆ ਸਾਢੇ ਪੰਜ ਛੇ ਕਿਲੋ ਬੌਲੇ ਤੇ ਹੋਈ ਆ। ਹੁਣ ਦੂਜੇ ਟਾਈਮ ਦੀ ਚਵਾਈ ਹੋ ਜਾਊਗੀ, ਠੀਕ ਆ ਜੀ। ਤੇ ਬਾਕੀ ਬੌਲੇ ਤੇ ਚੱਲ ਰਹੀ ਆ, ਕੋਈ ਵੀਰ ਆਪਣੀ ਆ ਕੇ ਨਰਕ ਪਰਖ ਕਰ ਸਕਦਾ, ਠੀਕ ਆ। ਵੱਛੀ ਵੀ ਦਿਖਾਵਾਂਗੇ, ਮਗਰ ਵੱਛੀ ਇਹਦੇ, ਫੀਮੇਲ ਕਾਫ ਨੂੰ ਜਨਮ ਦਿੱਤਾ। ਤੇ ਚਵਾਈ ਬਿਲਕੁਲ ਤੁਸੀਂ ਵੇਖੋਗੇ ਹੱਥੀ ਚਵਾਈ ਵਾਲਾ ਥਣ ਲੱਗਾ, ਠੀਕ ਆ ਜੀ।
ਠੀਕ ਆ। ਬਾਕੀ ਨਿਸ਼ਾਨ ਆਪਣੇ ਭੈਣ ਭਰਾਵਾਂ ਨੂੰ ਇਹ ਦੱਸ ਦਈਏ ਵੀ ਚਾਰੇ ਥਣਾਂ ਦੀ ਚੋਣ ਚਾਣ ਚੰਗੀ ਨਿਕਲੀ।
ਚੋਣ ਵੀਰ ਜੀ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਆ, ਮੋਗੇ ਵਾਲੀ ਧਾਰ ਆ ਬਿਲਕੁਲ।
ਹਾਂ ਆਹ ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਵੈਸੇ ਜਿਹੜੇ ਪਸ਼ੂ ਸੂਏ ਸੁਬਾਹ ਅੱਜ ਵੀਰ ਨਿਸ਼ਾਨ ਦੇ ਘਰ ਜਾਂ ਇਸ ਕਿੱਲੇ ਦੇ ਉੱਪਰ, ਇਹਨਾਂ ਦੀ ਚਵਾਈ ਆਪਾਂ ਇਕੱਲੇ ਇਕੱਲੇ ਪਸ਼ੂ ਦੀ ਵਿੱਚ ਤੁਹਾਨੂੰ ਕਰਕੇ ਨਾਲ ਦੀ ਨਾਲ ਦਿਖਾਈ ਜਾਂਦੇ ਪਏ ਆ, ਕਿਉਂਕਿ ਕਿਸੇ ਵੀਰ ਨੇ ਦੂਰੋਂ ਨੇੜਿਓਂ ਸੌਦਾ ਕਰਨਾ ਤੇ ਤੁਹਾਡੇ ਲਈ ਵੀ ਜਿਹੜਾ ਸੌਖਾ ਰਹੇ ਸੌਦਾ ਕਰਨਾ। ਠੀਕ ਆ। ਫੇਸ ਕੁਆਲਿਟੀ ਵੇਖ ਸਕਦੇ ਤੁਸੀਂ, ਸਾਹੀਵਾਲ ਤੇ ਜਰਸੀ ਦਾ ਕ੍ਰੋਸ ਅੰਗ। ਠੀਕ ਆ। ਤੇ ਕੱਦ ਮੀਡੀਅਮ ਦੇ ਵਿੱਚ ਆ, ਮੀਡੀਅਮ ਹਾਈਟ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ, ਨਾ ਬਾਹਲੀ ਵੱਡੀ ਤੇ ਨਾ ਹੀ ਦਰਮਿਆਨੀ ਛੋਟੀ, ਮੀਡੀਅਮ ਹਾਈਟ ਆ। ਆਹ ਬੱਚਾ ਇੱਕ ਵਾਰੀ ਤੁਹਾਨੂੰ ਦਿਖਾ ਦਈਏ, ਆਹ ਮਗਰ ਫੀਮੇਲ ਕਾਫ ਆ।
ਨਾਲ ਹੀ ਤੁਸੀਂ ਚਲੋ ਆਜੋ। ਸਿੱਧੀ ਕਰ ਲਾ, ਸਿੱਧੀ ਕਰ ਲਾ, ਲੈ ਜਾ।
ਲਓ ਜੀ। ਸੋ ਚਵਾਈ ਜਿਹੜੀ ਆ ਦੋਸਤੋ, ਇੱਕ ਪਹਿਲੇ ਟਾਈਮ ਮਾਰਨਿੰਗ ਪਹਿਲੇ ਟਾਈਮ ਸੂਣ ਤੋਂ ਬਾਅਦ ਚਵਾਈ ਹੋਈ ਆ। ਠੀਕ ਆ। ਹੁਣ ਸੈਕੰਡ ਚਵਾਈ ਜਿਹੜੀ ਆ ਅੱਜ ਸ਼ਾਮ ਨੂੰ ਹੋ ਜਾਊਗੀ ਇਸ ਬੈਡ ਦੀ, ਤੇ ਬਲੈਕ ਰੰਗ ਦੇ ਵਿੱਚ ਆ। ਠੀਕ ਆ ਜੀ। ਇੱਕ ਰੰਗ ਬਿਲਕੁਲ ਬਲੈਕ ਆ, ਹਵਾਨੇ ਲੇਵੇ ਤੇ ਬਿਲਕੁਲ ਵਾਈਟ ਸਪੌਟ ਆ, ਬਾਕੀ ਓਵਰਆਲ ਸਾਰੀ ਬਲੈਕ ਆ। ਲਓ ਜੀ। ਠੀਕ ਆ ਜੀ। ਸੋ ਭਾਂਡਾ ਭੁੰਡਾ ਕਾਫੀ ਸੋਹਣਾ ਦੋਸਤੋ, ਆਰਡਰ ਦੀ ਗੱਲ ਕਰ ਲਈਏ ਸੋਹਣੀ ਕੁਆਲਿਟੀ ਆ, ਵਿਖਾਲਾ ਵਖੂਲਾ ਕਾਫੀ ਸੋਹਣਾ, ਜਿੰਨਾ ਕੁ ਗਾਂਹ ਨੂੰ ਕਰਮਾਂ ਵਾਲੀ ਦਾ ਵਿਖਾਲਾ ਉਹਨਾਂ ਕੁ ਪਿਛਾਂਹ ਨੂੰ।
ਉਹਨਾਂ ਹੀ ਪਛਾਣ ਨੂੰ ਵੀਰ ਜੀ। ਆ ਇੱਧਰ ਰੱਖੋ।
ਹਾਂ ਜੀ,
ਨਹੀਂ ਤਾਜੀ ਗਾਂ ਸੂਈ ਹੋਵੇ ਨਾ, ਥੱਲੇ ਹੱਥ ਨਹੀਂ ਲਾਉਣ ਦਿੰਦੀ, ਕੋਈ ਗੱਲ ਹੀ ਨਹੀਂ ਇਹਦੇ, ਬਾਹਲੀ ਜ਼ਿਆਦੀ ਠੰਡੀ ਆ।
ਹਾਂ ਜੀ, ਆਹ ਲਓ ਜੀ। ਲਓ ਦੋਸਤੋ, ਠੰਡੀ ਧੀਰੀ ਆ, ਸੀਲ ਸਲੱਗ ਪੂਰੀ, ਜਿੱਦਾਂ ਮਰਜ਼ੀ ਅੱਗੋਂ ਪਿੱਛੋਂ ਬਹਿ ਕੇ ਕੋਈ ਵੀਰ ਤਸੱਲੀ ਕਰੀ ਜਾ ਸਕਦਾ। ਠੀਕ ਹੈ। ਤੇ ਕੋਈ ਚਾਰ ਸਾਢੇ ਚਾਰ ਪੰਜ ਕਿਲੋ ਹੁਣ ਮਾਰਨਿੰਗ ਜਿਹੜੀ ਵੀਰਾਂ ਦਾ ਵੀ ਆਪਾਂ ਪਹਿਲੇ ਟਾਈਮ ਦੀ ਚਵਾਈ ਬੋਲਾ ਕੱਢਿਆ।
ਦੰਦਾਂ 'ਚ ਆ ਵੀਰ ਜੀ ਵੈੜ ਵੀ ਦੰਦਾਂ 'ਚ ਆ, ਛਿੱਗੀ ਆ ਮੂੰਹ ਵਾਲੇ।
ਛੇ ਦੰਦ ਦਾ ਜੀ।
ਹਾਂਜੀ, ਛੇ ਦੰਦ ਆ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਨਿਸ਼ਾਨ ਦਾ ਹੁਣ ਮੁੱਲ ਦੀ ਗੱਲ ਕਰੀਏ ਵੀਰ, ਮੁੱਲ ਕੀ ਕਰਦੇ ਆ?
ਮੁੱਲ ਇਹਦਾ ਵੀਰ ਜੀ ਅਠਵੰਜਾ ਹਜ਼ਾਰ ਰੁਪਈਆ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਕੋਈ ਨਹੀਂ, ਫੋਨ ਤੇ ਕਰ ਲਾਂਗੇ ਵੀਰ ਜੀ ਮਾਨਤਾਨ ਜ਼ਰੂਰ।
ਲੈ ਦੇ ਵਾਲਾ ਹੀ ਆ, ਬਾਕੀ ਥੋੜਾ ਪਤਾ ਹੋਊਗਾ ਮੌਕੇ ਤੇ ਵੇਖ ਲਿਓ। ਠੀਕ ਹੈ ਜੀ। ਅਠਵੰਜਾ ਹਜ਼ਾਰ ਭਰਾਵੋ ਇਹਦੀ ਡਿਮਾਂਡ ਆ, ਮੁੱਲ ਦੀ ਗੱਲ ਕਰ ਲਈਏ।
ਦੁੱਧ ਵੀਰੇ ਸਤਾਰਾਂ ਅਠਾਰਾਂ ਕਿਲੋ ਖੁੱਲਾ ਚਵਾਊਗੀ, ਜਿੱਦਾਂ ਇਹਨੂੰ ਵੀਰ ਜੀ ਥਣ ਭਾਂਡਾ ਲੱਗਾ ਨਾ, ਸਤਾਰਾਂ ਅਠਾਰਾਂ ਕਿਲੋ ਦੁੱਧ ਖੁੱਲਾ ਚਵਾਊਗੀ।
ਹਾਂ ਹਾਂ, ਚੰਗੀ ਸੇਵਾ ਵਾਲਾ ਕੋਈ ਲੈ ਗਿਆ ਤੇ ਮੈਨੂੰ ਤਾਂ ਦੁੱਧ ਭਰਨਾ ਚਾਹੀਦਾ ਬੈਠ ਨੇ, ਜਿੱਡਾ ਵਿਖਾਲਾ ਵਖੂਲਾ ਕਰਮਾਂ ਵਾਲੀ ਦਾ।
ਭਰਨਾ ਚਾਹੀਦਾ ਚਾਹੀਦਾ ਜ਼ਰੂਰ ਵੀਰ ਜੀ। ਵਿਖਾਲਾ ਬਹੁਤ ਵਧੀਆ ਵੀਰ ਜੀ ਇਹਦਾ।
ਆ ਬਿਲਕੁਲ ਜੀ, ਬਿਲਕੁਲ।
ਬਾਕੀ ਪਹਿਲੇ ਸੂਏ ਦਾ ਰਿਕਾਰਡ ਸੋਲਾਂ ਕਿਲੋ ਸਤਾਰਾਂ ਕਿਲੋ ਦਾ ਹੈਗਾ ਵੀਰੇ, ਘਰ ਵਾਲਿਆਂ ਦੇ ਦੱਸਣ ਤੇ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਦੀਦਾ ਵੀ ਆ ਵੀਰੇ, ਹੈਗਾ ਵੀ ਆ।
ਹੂੰ ਹੂੰ ਬਿਲਕੁਲ।
ਹਾਂਜੀ।
ਸਭ ਦੋਸਤੋ, ਇੱਕ ਵਾਰੀ ਬੈਕ ਸਾਈਡ ਤੋਂ ਤੇ ਉਲਟ ਬਹਿਣੀ ਵਾਲੇ ਪਾਸਿਓਂ, ਸੱਜੀ ਖੱਬੀ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਇੱਕ ਵਾਰੀ ਆਹ ਥਣ ਆਪਾਂ ਜ਼ਰੂਰ ਦਿਖਾ ਦਈਏ। ਲਓ, ਠੀਕ ਹੈ ਜੀ। ਲੈ ਵੀ ਵੀਰ ਨਿਸ਼ਾਨ, ਅੱਗੇ ਆਪਣੇ ਕੋਲ ਜਿਹੜੀ ਲਾਸਟ ਵਿੱਚ ਇਹ ਗੱਭਣ ਵਹਿੜ ਆ ਗਈ ਹੈ ਤੇ ਇਹਦੀ ਡਿਟੇਲ ਕਰ ਦਈਏ ਸਾਂਝੀ।
ਹਾਂਜੀ, ਇਹ ਗੱਭਣਿਆ ਜੀ ਵੀਰ ਜੀ। ਇਹ ਵੀ ਵੀਰ ਜੀ ਦੰਦਾਂ ਜਿਹਾ ਵੈੜ ਛਿੱਗੀ ਹਲੇ ਦੰਦਾਂ ਚੋਂ ਇਹ ਵੀ।
ਠੀਕ ਹੈ ਜੀ।
ਹਾਂਜੀ, ਕੱਦ ਕਾਠ ਵੱਡਾ ਵੀਰ ਜੀ, ਵੱਡੇ ਕੱਦ ਵਾਲੀ ਐ, ਐਚ ਐਫ ਪਿਓਰ ਚ ਆਉਂਦੀ ਹੈ।
ਕੱਦ ਕਾਠ ਚੰਗਾ ਚੋਖਾ ਹੈ। ਹਾਂ, ਠੀਕ ਹੈ ਜੀ।
ਹਾਂਜੀ ਵੀਰੇ।
ਲਓ ਦੋਸਤੋ, ਹਾਈਟ ਬੇਲ ਲੈਂਥ ਪੂਰੀ ਆ, ਲੰਬਾਈ ਲੰਬੂਈ ਪੂਰੀ ਆ ਵੈੜ ਦੀ, ਕੱਦ ਵੀ ਚੰਗਾ ਉੱਚਾ ਵੱਡਾ ਕੱਦ ਦੇ ਵਿੱਚ ਆ। ਤੇ ਸੂਆ ਦੂਜਾ ਸੂ ਰਹੀ ਅੱਗੇ।
ਹਾਂਜੀ ਹਾਂਜੀ, ਦੂਜਾ ਵੀਰੇ ਦੂਜਾ।
ਲਓ ਜੀ, ਦੂਜਾ ਸੂਆ ਦੋਸਤੋ ਇਸ ਵੈੜ ਨੇ ਸੂਣਾ ਤੇ ਵਾਈਟ ਬਲੈਕ ਜਿਹੜੇ ਵਿੱਚ ਤੁਹਾਨੂੰ ਡਾਟ ਨਜ਼ਰ ਆਉਣਗੇ ਇਸ ਵੈੜ ਦੇ, ਠੀਕ ਹੈ। ਤੇ ਦੂਜਾ ਸੂਆ, ਹਾਈਟ ਕੱਦ ਚੰਗਾ, ਫੁੱਲ ਬਟਾ ਫੁੱਲ ਆ।
ਥਣ ਭਾਂਡਾ ਵੀ ਚੰਗਾ ਵੀਰੇ, ਥਣ ਵੀ ਪੂਰਾ ਹੱਥੀ ਚਵਾਈ ਵਾਲਾ ਹੈ।
ਅੱਜ ਦਿਨ ਹਜੇ ਕਿੰਨੇ ਕੁ ਲੈ ਜੂਗੀ?
ਦਿਨ ਵੀਰੇ ਵੇਖੋ ਆ ਢਿੱਲਾਂ ਢੁੱਲਾਂ ਦੇ ਹਿਸਾਬ ਨਾਲ ਲੱਗਦਾ ਵੀ ਦਿਨ ਪੰਜ ਸੱਤ ਖੜੂਗੀ। ਇੱਧਰ ਦੇਖੋ ਢਿੱਲਾ
ਆ ਲਓ।
ਇੱਧਰ।
ਠੀਕ ਹੈ ਜੀ, ਲੈ ਜੂ।
ਦਿਨ ਘੱਟ ਤੋਂ ਘੱਟ ਹਫਤਾ ਵੀ ਖੜ ਸਕਦੀ ਆ, ਪੰਜ ਵੀ ਖੜ ਸਕਦੀ ਵੀਰ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ
ਹਫਤਾ ਅੱਠ ਕੁ ਦਿਨ ਕੋਈ ਮੰਨ ਕੇ ਸੌਦਾ ਕਰ ਲੇ।
ਹਾਂ, ਮੰਨ ਕੇ ਸੌਦਾ ਕਰ ਸਕਦਾ ਵੀਰ ਜੀ।
ਲਓ ਦੋਸਤੋ, ਹਫਤਾ ਅੱਠ ਕੁ ਦਿਨ ਕੋਈ ਭਰਾ ਮੰਨ ਲਿਓ, ਠੀਕ ਆ ਜੀ। ਤੇ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ, ਚਾਰ ਥਣ ਆ, ਕੋਈ ਫੋੜ ਨਹੀਂ ਕਿਸੇ ਤਰ੍ਹਾਂ ਦਾ, ਕੋਈ ਛਾਂਗ ਨਹੀਂ ਕੀ ਨਾਲ, ਕਿਸੇ ਤਰ੍ਹਾਂ ਦਾ ਐਕਸਟਰਾ ਕੋਈ ਨਾਲ ਬੱਚਾ ਨਹੀਂ ਲੱਗਾ। ਤੇ ਚਾਰ ਥਣ ਆ, ਹਵਾਨਾ ਸੋਹਣਾ ਬਣਾ ਰਹੀ ਹੈ ਧੱਕ ਦੋਸਤੋ। ਬੈਕ ਸਾਈਡ ਨੂੰ ਤੁਸੀਂ ਵੇਖੋਗੇ ਸੋਹਣਾ ਲੇਵਾ ਬਣਾ ਕੇ ਤਿਆਰ ਕਰੂਗੀ। ਢਿੱਲਾਂ ਢੁੱਲਾਂ ਕਾਫੀ ਜ਼ਿਆਦੀਆਂ ਬੈਕ ਸਾਈਡ ਤੋਂ।
ਬਾਕੀ ਵੀਰ ਜੀ ਕੋਈ ਵੀਰ ਦੂਰੋਂ ਆਉਂਦਾ ਨਾ, ਉਹ ਕਹਿ ਜਾਂਦਾ ਵੀ ਗਾਂ ਸੂਪ ਹੀ ਰਾਹ ਦੇ ਵਿੱਚ, ਇਹ ਰਸਤੇ ਦੇ ਵਿੱਚ ਜਾਂਦਾ ਕਿਸੇ ਵੇਲੇ ਕਰ ਜਾਂਦੀਆਂ ਗਾਵਾਂ ਸੂ ਪੈਂਦੀਆਂ ਏ।
ਆ ਬਿਲਕੁਲ ਬਿਲਕੁਲ।
ਹਾਂਜੀ,
ਉਧਰ ਕੇ ਸੂ ਸਕਦਾ ਪਸ਼ੂ, ਬਾਕੀ ਸਫ਼ਰ ਤੁਹਾਨੂੰ ਪਤਾ ਹਿੱਲ ਜੁਲ ਕਰਕੇ ਕੋਈ ਹੋ ਸਕਦਾ ਜਾਂਦਿਆਂ ਦੋ ਦਿਨ ਕੱਢ ਕੇ ਵੀ ਸੂਪੇ।
ਉਧਰ ਕੇ ਹਾਂਜੀ ਵੀਰ ਜੀ ਸੂ ਜਾਂਦੀਆਂ ਫਿਰ। ਹਾਂ ਹਾਂ, ਸੂ ਪੈਂਦੀ। ਹਾਂਜੀ,
ਤੇ ਨਿਸ਼ਾਨ ਲਿਆਓ ਵੀਰ, ਇਹਨੂੰ ਵੀ ਖੋਲ ਕੇ ਤੁਰ ਗਈ। ਸੋ ਦੋਸਤੋ ਹਜੇ ਦਿਨ ਅੱਠ ਸੱਤ ਕੱਢਦੀ ਆ। ਬਾਕੀ ਇੱਕ ਗੱਲ ਕਰਦੇ ਨੇ ਵੀ ਕਿਸੇ ਨਾਲ ਲੰਬੇ ਸਫ਼ਰ ਦੇ ਵਿੱਚ ਜਾਂਦਿਆਂ ਪਸ਼ੂ ਕੋਈ ਹਿੱਲ ਜੁਲ ਕਰਕੇ ਕੋਈ ਦੋ ਦਿਨ ਪਹਿਲਾਂ ਸੂ ਸਕਦਾ। ਤੇ ਵੈਸੇ ਤਿਆਰੀ ਆਪਾਂ ਮੰਨ ਕੇ ਚੱਲੀਏ ਵੀ ਤਿਆਰੀ ਕੋਈ ਪੰਜਾਂ ਚੌਂ ਦਿਨਾਂ ਦੇ ਵਿੱਚ ਵਿੱਚ ਪੂਰੀ ਆ, ਘੰਟਿਆਂ ਘੰਟਿਆਂ ਦੇ ਵਿੱਚ ਪਸ਼ੂ ਬਣ ਕੇ ਤਿਆਰ ਹੋ ਜਾਂਦਾ ਇੱਥੇ ਆ ਕੇ। ਠੀਕ ਆ ਬਈ ਨਿਸ਼ਾਨ, ਜਾਓ ਮੋੜ ਦੇ ਜੀ। ਲਓ ਦੋਸਤੋ, ਵੈੜ ਇਹ ਵੀ ਚੰਗੀ ਆ, ਠੀਕ ਆ ਜੀ। ਸੋ ਜਿਹੜੇ ਵੀਰ ਦੇ ਗੱਭਣ ਵੈੜ ਚੱਲਦੀ ਆ, ਉਹ ਤੁਸੀਂ ਹੈ ਵੀ ਤਿਆਰੀ ਤੇ ਆ, ਕੋਈ ਜ਼ਿਆਦਾ ਦਿਨ ਇਹ ਨਹੀਂ ਵੀ ਕੋਈ ਜ਼ਿਆਦਾ ਦਿਨ ਕੱਢਦੀ ਆ।
ਠੰਡੀ ਠੰਡੀ ਆ ਵੀਰ ਜੀ, ਉਦਾਂ ਨਹੀਂ ਕੋਈ ਚੱਕਰ।
ਪੰਜ ਲੈ ਜੇ, ਚਾਰ ਲੈ ਜੇ, ਛੇ ਲੈ ਜੇ, ਇੰਨੇ ਦਿਨਾਂ ਦੇ ਵਿੱਚ ਪ੍ਰੋਪਰ ਪੂਰੀ ਤਿਆਰੀ ਕਰ ਲੂਗੀ, ਠੀਕ ਆ।
ਇੱਧਰ ਇੱਧਰ
ਕੱਦ ਕਾਠ ਪੂਰਾ ਵੱਡਾ, ਠੀਕ ਆ ਜੀ। ਇਹ ਨਾ ਕੋਈ ਵੀਰ ਕੋਈ ਝਿਜਕਦਾ ਰਵੇ ਵੀ ਖਰੇ ਛੋਟੇ ਕੱਦ ਦੀ ਆ, ਵੱਡੇ ਕੱਦ ਦੇ ਆ।
ਕੱਦ ਵੱਡੀ ਵੀਰ ਜੀ, ਵੱਡੀ ਕੱਦ ਹੀ ਆ ਪੂਰੀ। ਦੁੱਧ ਵੀਹ ਬਾਈ ਕਿਲੋ ਵੀਰ ਜੀ ਭਰੂਗੀ ਇਹ ਕਰਮਾਂ ਵਾਲੀ।
ਬਿਲਕੁਲ ਜੀ ਬਿਲਕੁਲ। ਬਾਕੀ ਟਿੱਪਣ ਤੁੱਪਣ ਆਪਣੀ ਪੂਰੀ ਤਸੱਲੀ ਆ, ਜੇਕਰ ਕੋਈ ਗੱਭਣ ਲੈ ਕੇ ਜਾਂਦਾ।
ਹਾਂ, ਤਿੱਪਣ ਤਸੱਲੀ ਵੀਰੇ। ਵੀਰ ਜੀ ਤਿੱਪਣ ਦੀ ਚੌਵਾਂ ਥਾਂ ਤਸੱਲੀ ਆ, ਤਿੱਪ ਆਖੋਗੇ ਤੇ ਵੀਡੀਓ ਕਾਲ ਤੇ ਤਿੱਪ ਦਾਂਗੇ ਜਿਹੜਾ ਵੀਰ ਦੂਰੋਂ ਆਊਗਾ ਕੋਈ।
ਆ ਬਿਲਕੁਲ ਜੀ।
ਹਾਂਜੀ ਵੀਰੇ।
ਲਓ ਦੋਸਤੋ, ਚਾਹੇ ਕੋਈ ਵੀਰ ਸਾਈ ਬਿਆਨਾ ਕਰਨ ਤੋਂ ਪਹਿਲਾਂ ਤਪਾਉਣਾ ਚਾਹੁੰਦਾ, ਆਪਦੀ ਤਿੱਪ ਕੇ ਤੁਸੀਂ ਤਸੱਲੀ ਕਰਵਾ ਲਿਓ। ਵੈਸੇ ਜਿਹੜੀਆਂ ਵਹਿੜਾਂ ਸੂਈਆਂ ਸਵਾਈਆਂ ਇਹਨਾਂ ਦੀ ਆਪਾਂ ਨਾਲ ਦੀ ਨਾਲ ਵੀਡੀਓ ਦੇ ਵਿੱਚ ਚਵਾਈ ਤੁਹਾਨੂੰ ਕਰਕੇ ਦਿਖਾਈ ਦਿੱਤੀ ਆ।
ਠੀਕ ਆ ਜੀ। ਸੋ ਵਿੱਚ ਧਾਰਾਂ ਮਾਰ ਕੇ ਜਿੰਨੀਆਂ ਜਿੰਨੀਆਂ ਆਪਾਂ ਤੁਹਾਨੂੰ ਤਸੱਲੀ ਕਰਵਾਤੀ ਆ, ਪਰ ਫਿਰ ਵੀ ਕਿਸੇ ਵੀਰ ਦਾ ਹੱਕ ਬਣਦਾ ਵੀ ਪੈਸੇ ਖਰਚ ਕਰਨੇ ਆ, ਇੱਕ ਟਾਈਮ ਚੋਣੀ ਆ, ਦੋ ਟਾਈਮ ਚੋਣੀ ਆ, ਉਹ ਤੁਹਾਨੂੰ ਪਿੰਡ ਵਿਜ਼ਿਟ ਕਰਨੀ ਪੈਣੀ ਆ।
ਬਿਲਕੁਲ ਵੀਰ ਜੀ।
ਤੇ ਇਹਦਾ ਨਿਸ਼ਾਨ ਮੁੱਲ ਰਹਿ ਗਿਆ ਵੀਰੇ, ਕੀ ਕਰਦੇ ਆ?
ਇਹਦਾ ਮੁੱਲ ਵੀਰ ਜੀ ਆਪਾਂ ਕਰ ਦਾਂਗੇ ਸੱਠ ਹਜ਼ਾਰ ਰੁਪਈਆ।
ਸੱਠ ਹਜ਼ਾਰ।
ਹਾਂਜੀ
ਠੀਕ ਆ ਜੀ। ਲੈਣੇ ਦੇਣੇ ਕਿੱਥੋਂ ਕੁ ਤੱਕ ਖਾਣ ਆਉਂਦੀ ਹੈ?
ਵੀਰ ਜੀ, ਲੈਣੇ ਦੇਣੇ ਦੇ ਦਾਂਗੇ ਆਪਾਂ ਸਤਵੰਜਾ ਹਜ਼ਾਰ ਦੀ ਵਹਿੜ ਦੇ ਦਾਂਗੇ, ਹੋਰ ਦੱਸੋ।
ਸਤਵੰਜਾ ਦੀ।
ਹਾਂਜੀ, ਬਾਕੀ ਵਹਿੜ ਪੂਰੀ ਵੱਡੀ ਵੀਰ ਜੀ, ਦੁੱਧ ਬਿਲਕੁਲ ਜਿਹੜਾ ਕੰਡੇ ਵਾਲਾ ਮੇਰੇ ਹਿਸਾਬ ਚ ਵੀਹ ਬਾਈ ਕਿਲੋ ਚਾਹੂ।
ਲਓ ਵੀ, ਹਾਂ
ਇੱਧਰ ਖੁੱਟੇ ਲਾ ਚੈੱਕ ਕਰੋ।
ਆ ਨਹੀਂ, ਚੰਗਾ ਚ- ਚੱਡਾ ਬਣਾਊਗੀ, ਸੋਹਣਾ ਹਵਾਨਾ ਬਣਾ ਰਹੀ ਹੈ।
ਹਾਂਜੀ ਹਾਂਜੀ ਵੀਰ ਜੀ, ਹਾਂਜੀ
ਬਾਕੀ ਦੋਸਤੋ ਸਤਵੰਜਾ ਹਜ਼ਾਰ ਦੀ ਮਿਲ ਜੂਗੀ, ਸੱਠ ਹਜ਼ਾਰ ਇਹਦੀ ਮੰਗ ਕੀਤੀ ਆ, ਸੱਠ ਹਜ਼ਾਰ ਮੰਗ ਆ, ਵਿੱਚੋਂ ਮਾਨਤਾਨ ਕਰਕੇ ਮਤਲਬ ਕਿ ਸਤਵੰਜਾ ਹਜ਼ਾਰ, ਸਤਵੰਜਾ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਮੌਕੇ ਤੇ ਹੋ ਜਾਊਗਾ ਛੋਟ ਛੱਪਾ।
ਕੋਈ ਨਹੀਂ, ਕਰ ਦਾਂਗੇ ਵੀਰੇ, ਕਰ ਦਾਂਗੇ
ਲਓ ਜੀ, ਬਾਕੀ ਖਰੀਆਂ ਨੇ ਕਰਮਾਂ ਵਾਲੀਆਂ, ਥਣਾ ਥੁਣਾ ਵਾਲੇ ਪਾਸੇ ਪੂਰੀਆਂ ਚੰਗੀਆਂ ਨੇ।
ਬਿਲਕੁਲ ਵੀਰ ਜੀ, ਦੰਦਾਂ ਜਿਹਾ ਵਹਿੜਾ।
ਆ ਠੀਕ ਆ ਜੀ।
ਹਾਂਜੀ
ਤੇ ਨਿਸ਼ਾਨ ਵੀਰੇ, ਇਹ ਪਸ਼ੂ ਸੀ ਅੱਜ ਆਪਣੇ ਕੋਲ, ਤੇ ਨੰਬਰ ਕਰ ਦਈਏ ਸਾਂਝੇ।
ਹਾਂਜੀ, ਇਹ ਪਸ਼ੂ ਜੀ ਆਪਣੇ ਕੋਲ ਵੀਰ ਜੀ ਚੁਰਾਸੀ ਤਿੰਨ ਪਝੱਤਰ ਦੋ ਡਬਲ ਜ਼ੀਰੋ ਸੋਲਾਂ ਉਨਾਨਵੇਂ ਛਿਆਸੀ ਅਠਾਹਠ ਜ਼ੀਰੋ ਪੈਂਤੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਨਿਸ਼ਾਨ ਸਿੰਘ, ਪਿੰਡ ਮਾਹਣੇ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਹੈ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਤੁਸੀਂ ਆਪਦਾ ਮੌਕੇ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਬਾਰੇ ਵਧੇਰੇ ਡਿਟੇਲ ਜਿਹੜੀ ਆ ਤੁਸੀਂ ਲੈ ਸਕਦੇ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।